ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆਪਾਂ ਰਾਜਵੀਰ ਤੇ ਬਾਈ ਸੋਨੀ ਹੋਣਾਂ ਕੋਲ। ਅੱਜ ਵੀ ਗਾਵਾਂ ਲੈ ਕੇ ਆਂਦੀਆਂ, ਛੋਟੇ ਛੋਟੇ ਭਾ ਤੇ ਚੰਗੇ ਗਾਵਾਂ। ਬਾਕੀ ਬਾਈ ਜੀ ਦੀ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ। ਕੀ ਹਾਲ ਸੰਦੀਪ ਜੀ?
ਸਤਿ ਸ਼੍ਰੀ ਅਕਾਲ। ਚੋਬਰ ਨਾਲ ਹੀ ਖੜਾ ਚੋਬਰ, ਮੈਂ ਨਾਲ ਹੀ ਖੜਾ।
ਆ ਬਿਲਕੁਲ ਬਿਲਕੁਲ ਜੀ।
ਚਲੋ ਹੋਰ ਸੁਣਾਓ ਜੀ।
ਠੀਕ ਠਾਕ, ਵਧੀਆ ਜੀ।
ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਦੇਖਿਆ ਮਾਲ?
ਹਾਂਜੀ ਹਾਂਜੀ ਸੰਦੀਪ ਜੀ, ਹੋਰ ਸੁਣਾਓ? ਤੁਹਾਡਾ ਹੀ ਗੇੜਾ ਲੇਟ ਹੋ ਗਿਆ, ਕੀ ਲੱਗਾ?
ਆਪ ਤੁਹਾਨੂੰ ਪਤਾ ਹੀ।
ਹਾਂਜੀ, ਅੱਜ ਵੀ ਸੰਦੀਪ ਜੀ ਆਪਣੇ ਕੋਲ 6 ਗਾਵਾਂ,
ਜਲਦੀ।
ਅੱਛਾ ਜੀ।
4 ਸੂਈਆਂ, ਦੁੱਧ 20 ਕਿਲੋ ਤੋਂ ਲੈ ਕੇ ਤੇ 13 ਕਿਲੋ ਤੱਕ ਗਾਵਾਂ।
ਹਾਂਜੀ, ਹੈਗਾ।
ਹਾਂਜੀ ਹੈਗਾ। ਤੇ ਦੋ ਗਵੜਾ ਵੱਡੀਆਂ ਗੱਭਣਾਂ, ਇੱਕ ਜਰਸੀ ਆ ਵੱਡੀ ਗੱਭਣ।
ਠੀਕ ਆ। ਹਾਂਜੀ,
ਲੈ ਆਪਣਾ ਭਾਜੀ ਨੂੰ ਕੋਈ ਨਹੀਂ।
ਆ ਜਾਓ ਆ ਜਾਓ, ਕੋਈ ਨਹੀਂ, ਚੱਲਣ ਦੋ ਕੋਈ ਨਹੀਂ, ਪੀਓ।
ਹਾਂ, ਅੱਲਾ
ਮਾਲ ਤਾਂ ਵੈਸੇ ਵੇਖ ਹੀ ਜਾਣਾ ਭਾਜੀ, ਫਿਰ
ਬਿਲਕੁਲ ਬਿਲਕੁਲ
ਮੈਂ ਵੇਖਦਾ ਵੇਖਦਾ ਮਾਲ
ਉਹੀ ਗੱਲ ਆ ਕਿ ਭਾਈ ਚਲਾਣਾ,
ਸੰਦੀਪ ਜੀ, ਭਾਅ ਹੀ ਵੇਣਾ ਆਪਾਂ ਤਾਂ।
ਭਾ ਹੀ ਵੇਖਦਾ ਜੀ।
ਸੰਦੀਪ ਜੀ ਇਹ ਗੱਲ ਮਤਲਬ ਵੇਖੋ, ਜਿਹਨੂੰ ਮਾਲ ਲੈਂਦੇ ਆ ਨਾ, ਦੋ ਘੰਟੇ ਰੋਟੀ ਲੱਗ ਵੀ ਸਾਡੇ ਤੋਂ ਵੀ ਜਿਹੜਾ ਗਾਂ ਕੋਈ ਭਰਾ ਲੈਂਦਾ ਵਾ, ਉਹ ਵੀ ਕਮਾਈ ਕਰੇ।
ਕਮਾਈ ਕਰੇ। ਬਿਲਕੁਲ ਜੀ, ਹਾਂ ਸਹੀ ਗੱਲ ਹੈ ਜੀ।
ਜੇ ਉਹ ਕਮਾਈ ਕਰੂਗਾ ਤਾਂ ਫੇਰ ਹੀ ਆਊਗਾ, ਤੇ ਜੇ ਉਹ ਕਮਾਈ ਨਹੀਂ ਕਰੂ ਉਹ ਕਿੱਥੋਂ?
ਹੁਣ ਸਾਡੇ ਇਲਾਕੇ ਦੇ 2-3 ਕਿਲੋਮੀਟਰ ਦੂਰ ਮਈਆਂ ਗਾਈਆਂ ਲੈ ਕੇ ਨਾ ਫਿੱਡਿਆਂ ਦੇ, ਮੈਂ ਕਿਹਾ ਬਾਈ ਜੀ, ਮੈਂ ਕਹਿੰਦੇ ਠੀਕ ਹੈ ਜੀ ਜਾਓ।
ਹਾਂਜੀ ਹਾਂਜੀ
ਹਾਂ,
ਚਲੋ ਗਾਂਹ ਵਪਾਰ ਕਰਦੇ ਆ, ਜਿਹਨੂੰ ਕੋਈ ਦਿਖਿਆ ਤੇ ਤਾਂ ਹੀ ਲੈ ਕੇ ਗਏ ਕਿ ਨਹੀਂ ਜੀ।
ਬਸ ਬਸ ਬਸ, ਲੈ ਗਏ ਲੈ ਗਏ ਲੈ ਗਏ, ਬਸ ਬਸ।
ਬਾਕੀ ਤੁਹਾਨੂੰ ਪਤਾ 5-6 ਹਜ਼ਾਰ ਦਾ ਫਰਕ ਤਾਂ ਪੈ ਹੀ ਜਾਂਦਾ।
ਪੈ ਜਾਂਦਾ ਪੈ ਜਾਂਦਾ।
ਹਾਂਜੀ
ਪੈ ਜਾਂਦਾ ਸੰਦੀਪ ਜੀ। ਕਿਸੇ ਵੇਲੇ ਵੇਖੋ, ਜੇ ਮੰਨ ਲਓ ਹੁਣ 6 ਆ ਤੇ 2-2 ਹਜ਼ਾਰ ਦੇ ਵੀ ਸਾਰਾ ਖਰਚਾ ਕਰਕੇ 2-2 ਹਜ਼ਾਰ ਬਚ ਕੇ ਤੇ ਰੁਪਈਆ 10-12 ਹਜ਼ਾਰ ਠੀਕ ਆ ਸੰਦੀਪ ਜੀ।
ਬਿਲਕੁਲ ਬਿਲਕੁਲ, ਹੋਰ ਕੀ ਚਾਹੀਦਾ ਬਾਈ ਜੀ?
ਤੇ ਜੇ ਕਹੀਏ ਇਹਨਾਂ ਚੋਂ ਛੱਡ ਪਹੁੰਚਾਉਣਾ ਤਾਂ ਫਿਰ ਬੰਨ ਕੇ ਬੈਠੇ ਰਹਿਣਾ।
ਬਸ ਬਸ
ਸਹੀ
ਉਹ ਤਾਂ ਫਿਰ ਹੈਗਾ ਹੀ ਹੈ ਜੀ।
ਬਸ ਬਸ।
ਠੀਕ ਹੈ, ਗੱਲ ਇਹ ਹੋ ਜਾਂਦੀ ਹੈ।
ਹਾਂ ਕਿ ਨਹੀਂ, ਜੈ ਜੀ ਕਿ ਮੈਂ ਗਾਹਕ ਉਹ ਵੀ ਤੁਰਿਆ ਆਉਂਦਾ ਜੀ।
ਹਾਂਜੀ ਹਾਂਜੀ।
ਬਿਲਕੁਲ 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 ਸੰਦੀਪ ਜੀ।
ਹਾਂ
ਪਾਲੋ ਘੁੱਟ।
ਬਸ ਬਾਈ ਜੀ, ਚਲੋ ਕਰੀ ਸ਼ੁਰੂ ਜੀ, ਆ ਜਾਓ ਫਿਰ।
ਕਰੋ ਜੀ। ਹਾਂਜੀ, ਇਹ ਸੰਦੀਪ ਦੂਜਾ ਸੂਆ ਹੀ ਵੈੜ ਜੀ ਹਾਂਜੀ, ਤੇ ਦੇਣੇ 10-12 ਲੈਂਦੀ ਹੋਊਗਾ ਇਹ ਵਸ਼ੀ ਵੇ।
ਜਰਸੀ ਆ ਗਿਆ ਨਾ, ਚਲੋ ਭਾਈ ਵੈੜ ਵੱਡੀ ਆ ਪੂਰੀ।
ਵੱਡੀ ਵੱਡੀ ਸੰਦੀਪ ਵੇ, ਇਹ ਪਾਲੀ ਪਲੋਸੀ ਪੂਰੀ
ਆ ਚੈੱਕ ਕਰੋ ਜੀ, ਵੇਖੋ ਤੋਰੋ ਤੋਰ ਲੰਮੀ, ਅਸਲ ਪੰਜਾਬ ਦੀ ਵੈੜ ਇਹ ਆ।
ਜਿਹੜੀ। ਹਾਂ ਬਸ ਬਸ।
ਵੇਖੋ ਰਾਜੀ ਬਾਜੀ ਪੂਰੀ ਨਾਲੇ। ਤੇ ਕਿੰਨੀ ਕੁ ਰਾਜੀ ਵੀ ਗਰੰਟੀ ਆਈ ਬਾਈ ਜੀ ਪਿੱਛੋਂ?
ਸੰਦੀਪ ਜੀ ਦੁੱਧ ਤੇ ਜੇ ਹਿਸਾਬ ਦੀ ਇਹਦੀ ਸਿਹਤ ਆ, ਇਹਨੂੰ 20 ਪਲੱਸ ਹੀ ਚੱਲਣਾ ਚਾਹੀਦਾ।
20 ਪਲੱਸ ਹੈ।
ਉਹਦੇ ਆਂਦੇ ਪਹਿਲੇ ਸੂਈ ਅਸੀਂ 17-18 ਕਿਲੋ ਚੋਇਆ, ਹੁਣ ਉਹਨਾਂ ਦੇ ਕਹਿਣ ਤੇ ਹਲੇ ਤੇ ਗੱਭਣ ਆ। ਤੇ ਜੇ ਹਿਸਾਬ ਨਾਲ ਅਗਲਾ ਦੱਸਦਾ ਵਾ, ਉਸ ਹਿਸਾਬ ਨਾਲ ਫਿਰ ਆਪਾਂ ਨੂੰ ਵੀ ਸੰਦੀਪ ਕਦੀ ਕਦੀ ਦੱਸਣਾ ਪੈਂਦਾ।
ਅੱਜ ਦੱਸ ਲੈ ਜੀ, ਚੰਗੀ ਬਣੂ ਥੱਲੋਂ
ਲੈ ਜੀ ਲੈ ਲੈ।
ਲੈ ਜੇ ਦੱਸ ਦੇ ਸੰਦੀਪ,
ਲੈ ਜਾਣੇ ਬਾਈ ਜੀ। ਹਾਂਜੀ ਹਾਂਜੀ ਹਾਂਜੀ
ਜਿਹੜਾ ਵੀਰ ਕੋਈ ਸਾਂਭ ਲੂ ਨਾ ਲੈ ਕੇ ਕਮਾਈ ਹੈਗੀ ਆ। ਵੈੜ ਤੇ ਆਪਾਂ ਨੂੰ ਪਤਾ 75,000 ਦੀ ਤਿਆਰ ਹੋਈ,
ਠੰਡੀ ਧੀਰੀ ਬਹੁਤ ਜ਼ਿਆਦੀ।
ਬਿਲਕੁਲ
ਪਰ ਅੱਜ ਮੁੱਲ ਆਪਾਂ ਬਿਲਕੁਲ ਜਾਇਜ਼ ਦੇਣਾ। ਅੱਜ ਮੁੱਲ 65, 2063 ਦੀ ਦੇ ਦਾਂਗੇ।
ਜੈ ਜੀ। ਹਾਂਜੀ ਆਪੀ ਬਸ ਠੀਕ, ਆਪੀ ਆਪਾਂ ਨਹੀਂ
60 ਦੀ ਦੇ ਦਾਂਗੇ ਜੀ।
60 ਦੀ ਹਾਂ ਨਾ ਜਿਹਨੇ ਵੇਲਾ।
ਕਰਨਾ, ਤੁਸੀਂ ਕਰਨੇ ਅੱਜ।
ਹੁਣ ਸੰਦੀਪ ਜੀ ਵੇਖ ਲਓ।
ਨਹੀਂ ਠੀਕ ਆ, ਜਾਣ ਦੋ, ਛੋੜ ਕਰਦੇ ਹੋਰ।
ਠੀਕ ਕਰਦਾ ਕਰਦਾ ਕੋਈ ਨਹੀਂ, ਉਹ ਤੇ ਵੇਖੋ ਜਿਹੜਾ ਭੈਣ ਭਰਾ ਆਊਗਾ ਤੁਹਾਡਾ ਚੈਨਲ ਵੇਖ ਕੇ ਛੋਟ ਕਰਾਂਗੇ
ਬਸ ਠੀਕ ਆ, ਹਾਂ ਛੋੜ, ਬਸ ਠੀਕ ਆ, ਚਲੋ ਆ ਜਾਓ
1000 ਰੁਪਈਆ ਹਰ ਗਾਂ ਮਗਰ ਛੋਟ, ਜਿਹੜਾ ਤੇਰੇ ਥਰੂ ਆਊਗਾ।
ਲੋ ਵੇਖ ਲੋ, ਚੱਲਣ ਦੇ ਕਰਾਂ ਦੀ।
ਬਸ। ਹਾਂਜੀ ਹਾਂਜੀ।
ਹਾਂ,
ਆਹ ਵਸ਼ੀ ਸੰਦੀਪ ਇਹ ਵੀ ਦੂਜਣੀ, ਠੀਕ ਆ।
ਹਾਂ ਆ ਵੇਖੋ ਕਰਾਂ
ਇਹ ਵੀ ਦਿਨ ਮੇਰੇ ਹਿਸਾਬ ਨਾਲ 10 ਹੀ ਲੈ ਜਾਣੇ ਆ। ਹੋ ਸਕਦਾ ਪੰਜਾਂ ਸੱਤਾਂ ਨੂੰ ਸੂਪੇ, ਪਰ ਆਪਾਂ 10 ਹੀ ਕਵਾਂਗੇ।
ਦਿਲ ਨੇ ਏਡੇ ਏਡੇ ਆ, ਇੱਥੇ ਪਤਾ ਨੀ ਕਿੰਨੇ ਟੂਲ ਪਲਾਜ਼ੇ ਲੰਘ ਕੇ ਜਾਂਦੇ ਆ। ਪਰਵਾਹ ਕੋਈ ਨਹੀਂ, ਰਾਜਵੀਰ ਦੇ ਨਾਂ ਲੈਣੇ ਬਾਈ ਜੀ, ਲੰਘਣਾ ਨਹੀਂ ਕਰੇ ਜੀ, ਇੱਥੇ ਕੋਈ ਚੱਕਰ ਨਹੀਂ।
ਬਾਹਰ
ਆ ਵੇਖੋ ਕਰਾਂ।
ਸੰਦੀਪ, ਵੱਛੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ, ਪਲੀ ਪਲੋਸੀ ਇਹ ਵੀ।
ਹਾਂਜੀ ਹਾਂ।
ਤੇ ਇਹ ਵੀ ਹੈਗੀ ਕ੍ਰਾਸ ਹੀ ਆ ਜਰਸੀ ਦਾ।
ਹਾਂਜੀ।
ਨਾ ਗਰਮੀ 'ਚ ਬਹੁਤ ਜ਼ਿਆਦਾ ਚੰਗੀ, ਤੁਹਾਨੂੰ ਪਤਾ ਆਪਾਂ ਵਹਿੜਾਂ ਵੀ ਉਹ ਲੈਣੀਆਂ ਹੁਣ ਸੰਦੀਪ, ਠੰਡੀਆਂ ਤੇ ਦੂਜੀ ਕੋਸ਼ਿਸ਼ ਕਰਨੀ ਆ ਵੀ ਜਿਹੜੀਆਂ ਗਰਮੀ ਨਾ ਬਣਾਉਣ।
ਠੰਡੀਆਂ। ਬਸ ਬਸ ਬਸ, ਤੂੰ ਗਾਂਹ ਗਰਮੀ ਆਂਦੀ ਕਿ ਨਹੀਂ ਜੀ?
ਬਸ ਬਸ ਬਸ। ਵੱਛੀ ਸੰਦੀਪ ਜਿੱਦਣ ਇਹ ਵੀ ਆਤਾ ਤੇ ਆ ਗਈ 60 62,000 ਨੂੰ ਵਿਕੂਗੀ।
ਐਵੇਂ ਕੋ। ਹਾਂਜੀ।
ਅੱਜ ਮੁੱਲ ਇਹਦਾ ਬਿਲਕੁਲ ਜਾਇਜ਼ ਆ।
ਜੈ ਜੀ।
ਬਿਲਕੁਲ ਬਿਲਕੁਲ। ਜਿਹੜਾ ਹਾਂ ਨਾ ਵਾਲਾ ਰੇਟ ਹੈ 58,000 ਰੁਪਈਆ।
ਹਾਂਜੀ।
1000 ਛੋਟ 57 ਦੀ।
55 ਦੀ ਦੇ ਦਾਂਗੇ ਜੀ।
ਚਲੋ 50 ਲਓ, 55,000 ਦੀ
55 ਦੀ, ਹਾਂਜੀ। ਇਹਦੇ ਥੱਲੇ ਸੰਦੀਪ ਦੁੱਧ ਹੋਊਗਾ 18 ਕਿਲੋ।
ਕਰ ਦੇਣਾ ਮਾਨ ਹੋਰ।
ਮਾਨ ਕਰ ਦਾਂਗੇ ਜੀ ਮਾਨ।
ਇਹ ਸੂਈ ਆ?
ਸੰਦੀਪ ਦੁੱਧ ਹੋਊਗਾ, ਹਾਂ ਸੂਈ ਆ, ਬੱਚਾ ਮਗਰੀ 10 12 ਦਿਨਾਂ ਸੂਈ ਆ, ਉਹ ਬੱਚਾ ਹੀ।
ਉਹ ਪੱਲਾ
ਠੀਕ ਆ।
ਦੁੱਧ ਹੋਊਗਾ 18 ਕਿਲੋ, 16 ਦੀ ਗਰੰਟੀ ਆਨਲਾਈਨ।
ਹਾਂ, ਫੁੱਲ
ਜਿਹੜਾ ਇੱਥੇ ਆਊਗਾ 18 ਕਿਲੋ ਚਵਾ ਕੇ ਦੇਣੇ ਬਣਾ ਕੇ,
ਬਣਾ ਕੇ ਦਵਾਂਗੇ ਟਾਈਮ ਘੜੀ ਦੇ ਨਾਲ।
ਆਂਦ ਫਿਰ। ਲਓ ਜੀ, ਵੇਖੋ ਵੇਖ।
ਗੱਲਾਂ ਵਾਲਾ ਨਹੀਂ, ਘੜੀ ਦੇ ਨਾਲ,
ਹਾਂਜੀ,
ਘੜੀ ਦਾ ਟਾਈਮ ਨਾਲ ਚਵਾ ਕੇ 18 ਕਿਲੋ ਬਣਾ ਕੇ ਦਵਾਂਗੇ ਲੀਟਰ ਨਾਲ ਐਨ।
ਘੜੀ ਦੇ ਨਾਲ ਐ ਟਾਈਮ।
ਬਸ ਠੀਕ ਹੈ, ਟਾਈਮ ਤੋਂ ਟਾਈਮ ਵੇਖੋ ਕਰਾਂ।
ਟਾਈਮ ਤੋਂ ਟਾਈਮ ਕੋਈ।
ਤੇ ਜਿਹੜਾ ਆਨਲਾਈਨ ਮੰਗਾਊਗਾ ਉਹਨੂੰ 2 ਲੀਟਰ ਘੱਟ।
ਕੋਈ ਨਹੀਂ ਇੱਧਰ ਹੁੰਦੇ ਨਹੀਂ ਪੂਰੀ ਪੂਰੀ ਟਿਕਾ ਹੈ।
ਮੈਂ ਨਾ ਸੰਦੀਪ ਵੇਖ ਵੇ ਵੱਛੀ ਕਿੱਡੀ ਆ।
ਤੇ ਬੱਚਾ ਮਗਰ?
ਬੱਚਾ ਜੀ।
ਬੱਚਾ ਬੱਚਾ ਜੀ, ਦੋ ਮਗਰ ਵੱਛੇ ਆ, ਦੋ ਮਗਰ ਵੱਛੀਆਂ।
ਬੱਚਾ। ਚੱਲਣ ਦੇ ਫਿਰ, ਲੈ ਚੱਲ। ਚੁਆਈ ਚੋ ਠੀਕ ਹੈ ਬਾਈ ਜੀ? ਬਿਲਕੁਲ।
ਮੈਂ ਨਾ ਚਵਾਈ ਸੰਦੀਪ ਜਿਹੜੀ ਚ ਫਾਲਟ ਹੋਊਗਾ ਪਹਿਲਾਂ
ਚਵਾਈ ਓਕੇ ਜੀ, ਚਵਾਈ ਦੀ ਨੀ ਮਾੜੀ ਸੰਦੀਪ ਆ, ਜੇ
ਅਜਰਾ
ਦੱਸਾਂਗੇ।
ਹੋਊਗੀ ਤੇ ਪਾਵਾਂਗੇ ਹੀ ਨਾ ਵੀਡੀਓ ਤੇ ਚਵਾਈ ਦੀ ਮਾੜੀ।
ਅਜਰਾ ਇਹ ਬੰਬ ਪੀਸ ਜਿਹੜੇ ਹੋਰ ਖੜੇ ਆ ਔਰ ਉਹਦੀ ਐਂਡ ਲਾ ਦੇ।
ਐਂ ਤੇ ਫਿਰ ਮੈਂ ਨਾ
ਇਹ ਕੀ ਚੱਕਰ ਆ?
ਬਸ ਇਦਾਂ ਸੰਦੀਪ ਜਿੱਦਾਂ ਤੁਰੀਆਂ ਆਉਂਦੀਆਂ ਉਦਾਂ ਹੀ।
ਚੱਲਣ ਦੇ। ਆ ਵੇਖਾਓ ਕੈਮਰਾਮੈਨ ਜੀ, ਲੇਵਾ ਕੱਟ ਵਾਲੇ ਨਾਲੇ।
ਬਿਲਕੁਲ ਬਿਲਕੁਲ।
ਬੋਲੋ ਫਿਰ ਜੀ।
ਸੰਦੀਪ ਵੱਛੀ ਦੇ ਭਾਵੇਂ 55 56 ਨੂੰ ਵੇਚ ਲਈਏ, ਪਰ ਮੁੱਲ ਬਿਲਕੁਲ ਜਾਇਜ਼ ਕਰਨਾ ਇਹਦਾ।
ਜੈ ਜੀ।
ਦੇ ਦਈਏ 50 ਦੀ ਕਿ ਘੱਟ ਕਰੀਏ ਥੋੜੇ?
ਦੋ ਹੋਰ ਛੱਡ ਦਾਂਗੇ, ਬਾਕੀ ਤੂੰ ਆਪੇ ਕਰ ਲਾ ਜੇ
ਠੀਕ ਹੈ। ਵੇਖ ਵੇਖ, ਨਹੀਂ ਮੈਂ ਨਹੀਂ
ਤੂੰ ਆਪੇ ਕਰ ਲੈ,
ਕਰਨਾ ਜੋ ਕਰ ਨਹੀਂ ਕਰ ਲਾ, ਅੱਜ ਅੱਜ ਮਨ ਖੁਸ਼ ਕਰ ਤੂੰ ਵੀ
ਕਰਨਾ ਇਹ, ਤੁਸੀਂ
ਕਰ ਲਾ ਕੁਛ ਮਨ ਅੱਜ।
45 ਦੀ ਜਾਨ ਦੋ ਫਿਰ।
ਜਾ ਫਿਰ ਜਾ, ਦੇ ਦਾਂਗੇ ਸੰਦੀਪ।
ਦੇ ਦਾਂਗੇ।
ਵੇਖ ਲਾ, ਇਹ ਚ ਛੋੜ ਹੀ ਹੋਣੀ, ਵੇਖ ਵੇਖ ਲਾ ਵੱਛੀ ਆ ਵੀ ਵੱਛੀ ਸੂਈ ਪਰਸੋਂ ਦੀ, ਉਹ ਵੱਛਾ ਹੀ ਇਹਦੇ ਮਗਰ ਤਾਜ਼ਾ
ਹਾਂ, ਬਸ ਬਸ ਠੀਕ। ਹਾਂਜੀ, ਨਹੀਂ ਠੀਕ ਹੈ ਬਾਈ ਜੀ ਫਿਰ। ਹਾਂਜੀ,
ਆ ਨਾੜੂ ਤੇ ਬੱਚਾ ਹੀ
ਨਾੜੂ ਦੇ ਬੱਚਾ ਹੀ,
ਵੱਛੀ ਆ
ਬੱਚਾ।
ਬੱਚਾ ਬੱਚਾ ਇਹਦੇ ਮਗਰ।
ਬੱਚਾ। ਤੇ ਥਣ ਤੋਂ ਬੜੇ ਕੈਮ ਲੱਗੇ ਨੇ।
ਮੈਂ ਨਾ ਸੰਦੀਪ ਵੱਛੀ
ਇਹ ਤਾਂ ਸੰਦੀਪ ਆ 12 13 ਕਿਲੋ ਬੋਲਾ ਹੀ ਆ।
ਬੋਲਾ ਹੀ ਆ
ਬੌਲਾ ਹੀ ਆ।
ਹਾਂਜੀ,
ਹਾਂਜੀ,
ਜੇ, ਬੋਲਾ ਹੀ ਆ ਜੀ ਅਜੇ।
ਚੌਥਾ ਡੰਗ ਆ ਜੇ ਸੂਈ ਨੂੰ ਹਲੇ।
12 ਕਿਲੋ ਦੀ ਗਰੰਟੀ ਆ ਇਹਦੀ ਵੈੜ ਦੀ।
ਵਿਖਾਓ ਕਰਾ ਦੇ ਨੂੰ।
ਵੇਖ।
ਕੈਮਰਾਮੈਨ ਜੀ, ਰੱਖੋ ਥੱਲੇ ਕੈਮਰਾ, ਵੇਖੋ। ਬਸ ਠੀਕ ਆ।
ਹਾਂਜੀ ਹਾਂਜੀ।
ਆਪ ਮੂੰਹ ਮਾ ਵੀ ਦਿਖਾ ਦਿਓ ਕਰਾਂ,
ਮੈਂ ਨਾ ਵੇ
ਨਾਲੇ ਸੀਲ ਬਿਲਕੁਲ, ਕੋਈ ਸ਼ੁਕਰ ਨਹੀਂ ਗਿਆ।
ਬਿਲਕੁਲ ਬਿਲਕੁਲ ਬਿਲਕੁਲ
ਕੋਈ ਵੰਗਾ ਵੰਗਾ ਨਹੀਂ ਲੈਂਦੀ, ਉਤਰਾ ਹੀ।
ਹਾਂ,
ਉਦਾਂ ਹੀ ਠੰਡੀ ਬਰਫ ਵਰਗੂ ਸੰਦੀਪ।
ਬੋਲੋ।
ਸੰਦੀਪ ਮੁੱਲ 45 ਦੋ।
ਹਾਂਜੀ,
42 ਦੀ ਦੇ ਦਾਂਗੇ ਜੀ।
ਬਸ ਠੀਕ ਆ,
ਸੰਦੀਪ
ਇੱਕੋ ਹੀ ਗੱਲ ਵੇੜ ਦੋ ਫਿਰ।
ਇੱਕੋ ਹੀ ਗੱਲ, 40,000 ਦੀ ਦੇ ਦਾਂਗੇ।
ਬਸ ਠੀਕ, ਜਾਣ ਦੋ ਫਿਰ।
ਬਸ ਠੀਕ ਆ,
ਆਪਾਂ ਨਹੀਂ ਕਹਿਣਾ, ਤੁਸੀਂ ਆਪੇ ਹੀ ਕਰਨੇ ਆ।
ਬਸ ਬਸ। ਆਹ ਵੱਛੀ ਕੋਲ ਜੇ 20 ਕਿਲੋ ਦੁੱਧ, ਜਿਹੜਾ ਆਨਲਾਈਨ ਮੰਗਾਊਗਾ ਉਹਨੂੰ 17 ਕਿਲੋ ਦੀ ਗਰੰਟੀ।
ਆਹ ਵੇਖੋ ਜੀ ਹੁਣ, ਲਓ ਵੇਖੋ,
ਵੇ ਸੰਦੀਪ ਇੱਧਰ ਅੱਗਾ ਪਿੱਛਾ ਮਗਰ ਇਹਦੇ ਵੱਛੀ ਹੂ,
ਲਓ ਵਿਖਾਓ ਉਧਰ, ਇੱਧਰ ਆਓ।
ਇਹਦੇ ਮਗਰ ਵੱਛੀ ਆ, ਉਹ ਡੱਬੀ।
ਇਹ ਥੱਲੇ ਹੋ ਵਸ਼ੀ ਮਗਰ ਆ ਤੇ ਨਿੱਕੇ ਨਿੱਕੇ ਸਿੰਗ ਨਾਲ।
ਡੱਬੀ ਮਗਰ ਵੱਛੀ ਹੂ ਨਾ ਪੋਟਾ ਪੋਟਾ ਹੀ
ਆਹ ਵੇਖੋ ਵੇਖੋ।
ਕੋਈ ਇਹਦੇ ਵੰਗਾ ਵੰਗਾ ਨਹੀਂ ਲੈਂਦੀ, ਠੰਡੀ ਧੀਰੀ।
ਠੰਡੀ ਧੀਰੀ ਵੇ।
ਹਾਂ ਹਾਂ, ਠੀਕ ਹੈ ਭਾਈ ਜੀ ਫਿਰ। ਵੇਖੋ ਲੇਵਾ, ਵੇਖੋ ਲੇਵਾ, ਥਣ ਥਣ ਵਿਖਾਓ ਥਣ।
ਮੈਂ ਨਾ ਲੇਵਾ ਵੇ ਸੰਦੀਪ ਇੱਧਰ ਆ।
ਬਸ ਠੀਕ ਹੈ, ਇਹ ਉਸਮੇ ਵਾਲੇ ਆ।
ਥਾਣ ਵੀ ਸੰਦੀਪ ਐ ਚਵਾਈ ਵਾਲਾ, ਜਿਹੜਾ ਮਰਜ਼ੀ ਕੋਈ ਤੋਲੇ।
ਬਸ ਠੀਕ ਆ, ਚੱਲਾਂ ਦੋ ਕਰਾਂ ਦੀ। ਇੱਕ ਅੱਧੇ ਬੰਨ ਦੀ ਹੋਰ ਖੜਾ ਜੇ।
ਸੰਦੀਪ, ਜੇ ਸਿੰਗ ਨਾ ਹੁੰਦੇ ਤਾਂ ਵੱਛੀ ਭਾਵੇਂ 65 66 ਤੋਂ ਵੇਚ ਦਿੰਦੇ, ਪਰ ਇਹ ਸਿੰਗਾਂ ਦਾ ਕਰਕੇ
ਹਾਂਜੀ ਫਿਰ ਬੋਲੋ।
ਬੋਲੂਗਾ ਰਾਜਵੀਰ ਹੀ
ਮੁੱਲ ਘੱਟ ਹੀ ਜਾਇਜ਼ ਮੁੱਲ
ਬੋਲੋ ਜੀ।
ਛੋਟਾ ਹੀ ਕਰ ਲਿਆ।
57, 57,000 ਦੀ ਸੰਦੀਪ ਦੇਣੀ, 1000 ਛੋਟ, 56 ਦੀ ਵੱਛੀ ਦੇਣੀ ਹੈ।
55 ਦੀ ਦੇ ਦਾਂਗੇ ਜੀ।
ਬਸ ਠੀਕ ਆ ਫਿਰ 55,000 ਦੀ।
ਹਾਂ, ਆਹ ਲਾਸਟ ਪੀਸ ਆ
ਆ ਜਾਓ ਕਰਾਂ
ਆ ਗਿਆ last piece,
ਗਿਆ, last piece ਆ ਸੰਦੀਪ।
last piece.
ਦੁੱਧ ਤੇ ਭਾਵੇਂ ਇਹਦੇ ਕੋਲ ਹੋਵੇ 14 15 ਕਿਲੋ ਹੀ,
ਹਾਂਜੀ,
ਪਰ 13 ਦੀ ਗਰੰਟੀ ਦਵਾਂਗੇ।
ਪਰ ਆਪ 13 ਦੀ ਗਰੰਟੀ ਕਿਉਂ?
13 ਦੀ ਗਰੰਟੀ ਵੱਛੀ ਮਗਰੇ ਦੇ,
13 ਦੀ ਗਰੰਟੀ। ਹਾਂਜੀ,
ਵੱਛੀ ਮਗਰਿਆ ਆ ਫੜੀ,
13 ਦੀ ਗਰੰਟੀ, ਜੇ ਕੋਈ ਆਨਲਾਈਨ ਵੀ ਮੰਗਾਊਗਾ ਤੇ।
ਵਿਖਾ ਕਰੇ ਘੁਮਾਓ।
ਠੀਕ ਆ, ਵੱਛੀ ਮਗਰ ਹੀ ਇਹਦੇ ਵੀ।
ਵਸ਼ੀ ਮਗਰਾ ਵੇਖੋ ਕਰਾ ਦੀ।
ਉਹ ਵੇ ਲਾਲ ਜੀ, ਠੰਡੀ ਧੀਰੀ ਤੇ
ਠੰਡੀ ਧੀਰੀ।
ਤੇ ਥਾਣ ਬਾਰੇ ਜਿਹੜਾ ਚੱਲ ਕਹਿਣਾ ਹੁੰਦਾ ਉਹ ਦੱਸ ਦਾ।
ਥਣ ਵੇ ਸੰਦੀਪ। ਦੁੱਧ ਸੰਦੀਪ ਹੋ ਸਕਦਾ ਭਾਵੇਂ 14 15 ਕਿਲੋ ਹੋਵੇ, ਪਰ ਤੁਰੀ ਆਉਂਦੀ ਆ, ਪਰ ਤਾਂ ਕਰਕੇ 2-3 ਕਿਲੋ ਘੱਟ ਦੱਸਿਆ ਮੈਂ ਨਾ, ਕੋਈ ਗੱਲ ਹੀ ਨਹੀਂ ਬਾਕੀ।
ਹਾਂ ਹਾਂ, ਥਾਣੀ ਬੜਾ ਵਧੀਆ। ਆ ਜਾ, ਆ ਜਾਓ, ਆ ਜਾਓ, ਹਟਿਆ ਰੁਕ ਕੇ ਜਾਈਏ ਇੱਥੇ।
ਇਹ ਸੰਦੀਪ ਸਾਹੀਵਾਲ ਤੇ ਜਰਸੀ ਦਾ ਕਰਾਓ ਜਿਹਾ, ਇਹਦੀ ਫੈਟ ਵੀ ਚੰਗੀ ਹੋਊਗੀ।
ਚੰਗੀ ਚੰਗੀ ਹੋ ਇਹ ਦੱਸੀ ਜਾਂਦਾ।
ਹਾਂ, ਇਹ ਮੱਝ ਹੀ ਇੱਕ ਹਿਸਾਬ ਦੀ ਹਾਂ, ਬਿਲਕੁਲ ਬਿਲਕੁਲ।
ਮੱਝ ਮੱਝ ਸਿੰਘਾਂ ਨੂੰ ਕੀ ਹੈ ਕਿ ਨਹੀਂ ਜੀ? ਬੋਲੋ ਜੀ ਫਿਰ, ਲਾਸਟ ਪੀਸ ਹੀ ਆ ਹੁਣ,
ਮੁੱਲ ਤੇ ਭਾਵੇਂ ਲਾਸਟ ਆ, ਮੁੱਲ ਤੇ ਇਹਦਾ ਹੀ
ਲਾਸਟ ਜੀ ਲਾਸਟ।
ਜਾਣ ਦੋ।
43,000, 42 ਦੀ।
ਹਾਂਜੀ,
ਸਾਰੀਆਂ ਗੱਲਾਂ ਛੱਡ ਕੇ ਸੰਦੀਪ 35,000 ਦੀ ਹਾਂ ਨਾ ਦੇਣੀ ਆ, ਲਾਸਟ ਪੀਸ ਆ 35,000
ਨਹੀਂ ਵਾਕਈ ਗੱਲ ਸਹੀ ਹੈ।
ਠੀਕ ਆ।
ਦੀ, ਜਿਹਦੇ ਵਿੱਚੋਂ ਛੋੜ ਹੀ ਹੋਊਗੀ।
35,000 ਦਾ ਥਾਣੀ ਲੱਗੇ ਕਰ ਲੈਂਦੇ
ਲੱਗੇ ਕਿ ਨਹੀਂ ਪੀੜੀ ਦੇ ਪਾਵੇਂ ਵਰਗੂ, ਵੇਖ ਲਾ।
ਲੱਗੇ ਲੱਗੇ ਆ। ਹਾਂ ਨਹੀਂ ਬਸ ਠੀਕ ਆ, ਹੁਣ ਵੇਖੋ ਇੱਥੋਂ ਪਤਾ ਹੁਣ ਰੱਬ ਦਾ ਨਾਂ ਹੀ ਹੈ ਜੀ।
ਹਾਂ, ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਕਮਾਈ ਕਰਨੀ ਆ
ਤਰੀਕ ਦਾ
ਹਾਂਜੀ,
ਕਹਿੰਦੇ ਜੀ। ਚਲੋ ਹੋਰ ਬਾਈ ਜੀ ਫਿਰ ਐਂ ਰੱਖੋ ਖਿੱਚ ਕੇ ਕਰਾਂ ਦੇ।
ਬਸ ਵਧੀਆ ਵਧੀਆ, ਐ ਖਿੱਚ ਕੇ ਖਿੱਚ ਕੇ ਸੰਦੀਪ ਜੀ।
ਖਿੱਚ ਕੇ ਰਹੂਗਾ ਮਹਾਰਾਜ।
ਮੱਝਾਂ ਮੁੱਝਾਂ ਲਿਆਓਗੇ ਫਿਰ?
ਮੱਝਾਂ ਵੀ ਲਿਆਵਾਂਗੇ ਜੀ।
ਹਾਂਜੀ ਹਾਂਜੀ, ਮੱਝਾਂ ਵੀ ਲਓ
ਠੀਕ ਹੈ, ਬੋਲੋ ਫਿਰ ਨੰਬਰ।
ਸੰਦੀਪ।
ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਆ। ਨੰਬਰ ਮੇਰਾ ਹੈਗਾ 9115588041।
20 ਫਰਵਰੀ ਜੀ ਅੱਜ ਵੀਰ ਜੀ, ਅੱਜ।
ਹਾਂਜੀ ਹਾਂਜੀ,
ਮੇਰੇ ਵੀਰ ਕਈ ਕਹਿੰਦੇ ਆ ਵੀ ਤਰੀਕ ਨਾਲ ਜ਼ਰੂਰ ਬੋਲਿਆ ਕਰੋ। ਅੱਜ 20 ਤਰੀਕ ਹੈ, ਅੱਜ ਹੀ ਛੱਡ ਦੇਣੀ ਆਪਾਂ ਨਾ, ਅੱਜ ਹੀ ਛੱਡ ਦੇਣੀ ਹੈ।
ਅੱਜ ਹੀ ਪੈ ਜਾਣੀ ਹੈ।
ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।